ਰੁੱਖ ਲਗਾਓ, ਧਰਤੀ ਬਚਾਓ। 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 ਰੁੱਖ ਲਗਾਓ।
ਹਾਂਜੀ ਨਿੰਮਾ ਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜੇ ਰੁੱਖ ਲਗਾਏ ਜਾ ਰਹੇ ਨੇ?
ਬਹੁਤ ਹੀ ਵਧੀਆ ਨੇਕ ਉਪਰਾਲਾ ਸੰਭਵ ਫਾਊਂਡੇਸ਼ਨ ਵੱਲੋਂ 1 ਘੰਟੇ ਵਿੱਚ ਇੱਕ ਰੁੱਖ ਲਗਾਉਣ ਦਾ, ਜਿਹਦੇ ਵਿੱਚ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਨੇ ਸਹਿਯੋਗ ਕੀਤਾ, ਸਾਡੇ ਸਮੂਹ ਵਲੰਟੀਅਰ, ਉਸ ਦੇ ਨਾਲ ਨਾਲ ਸਾਡੇ ਸ਼ਹਿਰ ਵਾਸੀ, ਪ੍ਰਸ਼ਾਸਨ ਨੇ ਵੀ ਸਾਡਾ ਸਹਿਯੋਗ ਦਿੱਤਾ। ਅਸੀਂ ਉਸ 1 ਲੱਖ ਟੀਚੇ ਦੇ ਵਿੱਚੋਂ 1100 ਰੁੱਖ ਲਗਾਉਣ ਲਈ ਉਹਨਾਂ ਤੋਂ ਲੈ ਕੇ ਆਂਦੇ। 50 ਰੁੱਖ ਐਕਸਟਰਾ ਸੀ, ਕਈ ਵਾਰ ਕੋਈ ਪਤਵੰਤੇ ਸੱਜਣ ਬਾਅਦ ਚ ਆ ਜਾਂਦੇ ਨੇ, ਉਹਨਾਂ ਲਈ ਰੱਖੇ ਹੋਏ ਸੀ, ਤਾਂ 1151 ਰੁੱਖ ਅਸੀਂ ਅੱਜ ਇੱਥੇ ਲਗਾ ਦਿੱਤੇ ਨੇ।
ਹਾਂਜੀ, ਕਿੰਨੇ ਘੰਟੇ 'ਚ ਲਗਾਏ ਨੇ?
ਇਹ 1 ਘੰਟੇ ਦਾ ਸਮਾਂ ਸੀ ਜੀ, ਪੂਰੇ ਲੁਧਿਆਣੇ ਜ਼ਿਲ੍ਹੇ 'ਚ ਇਹ ਲੱਗੇ ਨੇ।
ਹਾਂਜੀ, ਕਿਹੜੇ ਰੋਡ 'ਤੇ ਲਗਾ ਰਹੇ ਹੋ?
ਅਸੀਂ ਜੋ ਭੜੀ ਤੋਂ ਬੂਥਗੜ੍ਹ ਵੱਲ ਨੂੰ ਸੂਆ ਜਾਂਦਾ ਹੈ, ਉਸ ਸੂਏ ਦੇ ਉੱਤੇ ਕੋਟਲਾ ਅਜਨੇਰ, ਕੋਟਲਾ ਨੌਗਾਵਾਂ ਔਰ ਰਾਧਾ ਸੁਆਮੀ ਸਤਸੰਗ ਭਵਨ ਜਿੱਥੋਂ ਉਹਦੇ ਇੱਧਰਲੇ ਪਾਸਿਓਂ ਬੂਥਗੜ੍ਹ ਦੀ ਸਾਈਡ ਤੋਂ ਉੱਥੇ ਤੱਕ ਇਹ ਲਗਾਏ ਨੇ।
ਹਾਂਜੀ, ਜਿੱਦਾਂ ਕਿ ਰੁੱਖ ਤਾਂ ਲਗਾਏ ਜਾਂਦੇ ਨੇ, ਉਹਦੇ ਬਾਅਦ ਦੇਖਭਾਲ ਕਿੱਦਾਂ ਕਰਦੇ ਹੋ ਫਿਰ?
ਸਾਡੀਆਂ ਸਭ ਤੋਂ ਪਹਿਲਾਂ ਕੋਸ਼ਿਸ਼ਾਂ ਇਹ ਹੁੰਦੀਆਂ ਨੇ, ਜਦੋਂ ਕਦੇ ਵੀ ਕਿਤੇ ਵੀ ਰੁੱਖ ਲਗਾਏ ਜਾਂਦੇ ਨੇ, ਅਸੀਂ ਰੁੱਖ ਉੱਥੇ ਲਗਾਉਣ ਜਾਂਦੇ ਹਾਂ ਜਿੱਥੇ ਕੋਈ ਪਿੰਡ ਵਾਸੀ, ਸ਼ਹਿਰ ਵਾਸੀ ਸਾਨੂੰ ਕਹਿੰਦਾ ਵੀ ਅਸੀਂ ਰੁੱਖ ਲਗਵਾਉਣਾ ਚਾਹੁੰਦੇ ਹਾਂ। ਅਸੀਂ ਪਹਿਲਾਂ ਇੱਕ ਪ੍ਰਣ ਕਰਵਾਉਂਦੇ ਹਾਂ ਉਹਨਾਂ ਤੋਂ। ਇਹ ਜੋ ਰੁੱਖ ਨੇ, ਇਹ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਨੇ ਲਗਾਏ ਨੇ, ਤਾਂ ਇਹਨਾਂ ਦਾ ਜ਼ਿੰਮੇਵਾਰੀ ਵੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ ਯੋਧਿਆਂ ਨੂੰ ਬਣਦੀ ਹੈ। ਇਹਦੇ ਵਿੱਚ ਅਸੀਂ ਵਾਰੀ ਸਿਰ ਟੀਮਾਂ ਜਿਵੇਂ ਸਾਡੀਆਂ ਬਣਾਈਆਂ ਹੋਈਆਂ ਨੇ, ਉਹਨਾਂ ਟੀਮਾਂ ਦੇ ਲੀਡਰ ਨਾਲ ਨੇ ਪੰਜ ਪੰਜ ਬੰਦਿਆਂ ਦੇ, ਉਹਨਾਂ ਦੀ ਅਸੀਂ ਵਾਰੀ ਸਿਰ ਅਸੀਂ ਡਿਊਟੀ ਲਗਾਵਾਂਗੇ ਔਰ ਇਹਨਾਂ ਨੂੰ ਪਾਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਉਹ ਭਾਗਾਂ ਵਾਲਾ ਦਿਨ ਸੀ ਜਿਹਦੀ ਕਾਫੀ ਲੰਬੇ ਟਾਈਮ ਤੋਂ ਉਡੀਕ ਸੀਗੀ। 14 ਜੁਲਾਈ ਦਿਨ ਐਤਵਾਰ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦੇ ਨਾਲ ਪਿੰਡਾਂ ਤੇ ਸ਼ਹਿਰਾਂ ਚੋਂ ਮਿਲ ਕੇ ਨੌਜਵਾਨ ਵੀਰਾਂ ਨੇ, ਬਜ਼ੁਰਗਾਂ ਨੇ, ਮਾਤਾਵਾਂ ਨੇ, ਸਾਡੀਆਂ ਭੈਣਾਂ ਨੇ ਰਲ ਕੇ ਜਿਹੜੇ ਅੱਜ ਬੂਥਗੜ੍ਹ ਤੋਂ ਜੋ ਭੜੀ ਨੂੰ ਸੂਆ ਜਾ ਰਿਹਾ, ਉਸ ਸੂਏ ਦੇ ਉੱਤੇ ਫਲਦਾਰ ਛਾਂਦਾਰ ਜਿਹੜੇ ਬੂਟੇ ਨੇ ਉਹ ਲਗਾਏ ਗਏ ਨੇ। ਸੋ ਇਹ ਬੂਟਿਆਂ ਦੀ ਸਾਂਭ ਸੰਭਾਲ ਕਰਨ ਦਾ ਵੀ ਵੀਰਾਂ ਨੇ ਜੋ ਆ ਜ਼ਿੰਮੇਵਾਰੀ ਲਿੱਤੀ ਆ। ਸੋ ਬਾਬਾ ਕਿਰਪਾ ਕਰੇ, ਆਉਣ ਵਾਲੇ ਟਾਈਮਾਂ ਦੇ ਵਿੱਚ ਹੋਰ ਤਰੱਕੀ ਕਰੀਏ। ਧੰਨਵਾਦ ਜੀ।
ਹਾਂਜੀ, ਕਿਹੜੇ ਕਿਹੜੇ ਰੁੱਖ ਲਗਾਏ ਗਏ ਇੱਥੇ?
ਇੱਥੇ ਫਲਦਾਰ ਛਾਂਦਾਰ ਰੁੱਖ ਲਗਾਏ ਗਏ ਨੇ ਤਾਂ ਕਿ ਮਤਲਬ ਕਿ ਥੋੜ੍ਹੇ ਜਿਹੇ ਹੀ ਉਪਰਾਲੇ ਦੇ ਨਾਲ ਇਹ ਖਿਲ ਜਾਣ ਉਸ ਰੋਡ ਸਾਈਡ ਦੇ ਉੱਤੇ, ਕਿਉਂਕਿ ਛਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਪਮਾਨ ਪਿੱਛੇ 50 ਡਿਗਰੀ ਨੂੰ ਹੱਥ ਲਗਾ ਕੇ ਗਿਆ ਤੇ ਇੱਥੇ ਵੇਕਅਪ ਅਲਾਰਮ ਹੈ ਆਪਣੇ ਸਾਰਿਆਂ ਵਾਸਤੇ ਇਹ ਕਿ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਪਿੱਛੇ ਕਰੋਨਾ ਕਾਲ ਦੇ ਵਿੱਚ ਵੀ ਆਕਸੀਜਨ ਦੇ ਮਹੱਤਵ ਦੀ ਲੋਕਾਂ ਨੂੰ ਜਾਣਕਾਰੀ ਮਿਲੀ ਗਈ ਹੈ। ਸਾਡੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ 2024 ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਸੰਭਵ ਫਾਊਂਡੇਸ਼ਨ ਦੇ ਕੋਲੈਬੋਰੇਸ਼ਨ ਦੇ ਨਾਲ 1 ਘੰਟੇ ਵਿੱਚ 1 ਲੱਖ ਪੌਦਾ ਲਗਾਉਣ ਦੇ ਮੁਹਿੰਮ ਦੇ ਵਿੱਚ ਸਾਨੂੰ ਨਾਲ ਜੁੜਿਆ ਗਿਆ ਤੇ ਬਹੁਤ ਅੱਛਾ ਲੱਗ ਰਿਹਾ ਸਾਨੂੰ ਇਸ ਮੁਹਿੰਮ ਦਾ ਹਿੱਸਾ ਬਣ ਕੇ, ਤੇ ਸਾਡੀ ਸਾਰੀ ਟੀਮ ਸਾਡੇ ਨਾਲ, ਸਾਰੇ ਸ਼ਹਿਰ ਦੀ ਸੰਸਥਾਵਾਂ ਰਲ ਕੇ ਇੱਥੇ ਆਈਆਂ ਨੇ ਤੇ ਨਾਲ ਇਹ ਸਾਂਝੇ ਹੱਥ ਨਾਲ ਸਾਂਝੀ ਜ਼ਿੰਮੇਵਾਰੀਆਂ ਨਿਭਾਈਆਂ ਨੇ। ਸਾਨੂੰ ਇਸ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਮੈਂ ਤੇ ਉਮੀਦ ਕਰਦੀ ਹਾਂ ਕਿ ਅੱਗੇ ਵੀ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਸਾਡਾ ਸਾਥ ਦਿੰਦੇ ਰਹਿਣਗੇ, ਕਿਉਂਕਿ ਇਹ ਸਾਂਝਾ ਕੰਮ ਹੈ, ਭਗਵਾਨ ਦਾ ਕੰਮ ਹੈ ਤੇ ਆਪਾਂ ਪ੍ਰਕਿਰਤੀ ਦੇਵੀ ਦਾ ਆਓ ਆਪਾਂ ਰਲ ਕੇ ਕਰਜ਼ ਚੁਕਾਈਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਹੜਾ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਇਹ 1100 ਰੁੱਖ ਲਗਾਉਣ ਦਾ ਪ੍ਰਣ ਸੀਗਾ, ਇਹਨੂੰ ਅੱਜ ਬੜੀ ਤਰਤੀਬ ਵਾਈਜ਼ ਸਿਰੇ ਚੜ੍ਹਾ ਦਿੱਤਾ ਗਿਆ ਹੈ। ਸਮੂਹ ਜਿੰਨੇ ਵੀ ਨਗਰ ਵਾਸੀ, ਜਿੰਨੇ ਵੀ ਪਤਵੰਤੇ ਸੱਜਣ ਇੱਥੇ ਆਏ, ਉਹਨਾਂ ਦਾ ਬਹੁਤ-ਬਹੁਤ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਆਓ ਆਪਾਂ ਵਾਤਾਵਰਨ ਨੂੰ ਬਚਾਉਣ ਲਈ ਇਸੇ ਤਰ੍ਹਾਂ ਆਪਣੇ ਜ਼ਿੰਦਗੀ ਦੇ ਵਿੱਚ ਕੁਝ ਪਲ ਅਹਿਮ ਰੋਲ ਅਦਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦਾ, ਤੁਹਾਡਾ ਲੱਦੜ ਸਾਹਿਬ।